ਘੈਂਟ ਹੋ ਗਈ।
ਮੁੱਛਾਂ ਦਾ ਤਾਂ ਕੋਈ ਤੋੜ ਨਹੀਂ ਤੇਰੇ ਕੋਲ।
ਮੁੱਛਾਂ ਦਾ ਆਪਾਂ ਤੈਨੂੰ ਪਤਾ ਐਂਡ ਕਰ ਦਿੰਦੇ ਆ, ਬਣ ਗਈ ਗੱਲ ਹੁਣ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ ਬਲੌਗ ਦੇ ਵਿੱਚ ਇੱਕ ਵਾਰ ਫੇਰ ਤੋਂ। ਅੱਜ ਦਾ ਵਲੌਗ ਆਪਾਂ ਬਣਾਵਾਂਗੇ ਜੀ ਦੁਕਾਨ ਤੇ ਫੇਰ ਦੁਬਾਰਾ ਤੇ। ਕੱਲ ਦੇ ਵਲੌਗ ਵਿੱਚ ਤੁਸੀਂ ਦੇਖਿਆ, ਕੱਲ ਆਪਾਂ ਬਣਾਇਆ ਸੀਗਾ ਜੀ ਆਪਣੀ ਘਰਦਿਆਂ ਨਾਲ, ਨਿਆਣਿਆਂ ਨਾਲ ਗਏ ਵੀ ਸੀਗੇ ਬਾਹਰ ਕਿਤੇ ਤੇ ਜਿਮ ਦਾ। ਤੇ ਅੱਜ ਦੇ ਵਲੌਗ 'ਚ ਆਪਾਂ ਫੇਰ ਆਪਣੇ ਕੰਮ ਦਾ ਬਣਾਵਾਂਗੇ, ਗੱਲਾਂ ਬਾਤਾਂ ਕਰਾਂਗੇ। ਤੇ ਵਲੌਗ ਦੇ ਵਿੱਚ ਵਲੌਗ ਨੂੰ ਐਂਡ ਤੱਕ ਬਾਈ ਜੀ ਜਰੂਰ ਦੇਖਿਓ ਤੇ ਸਬਸਕ੍ਰਾਈਬ ਵੀ ਕਰਿਓ। ਵਧੀਆ ਲੱਗਿਆ ਬਾਈ ਸ਼ੇਅਰ ਕਰਿਓ ਜਰੂਰ WhatsApp ਤੇ, Instagram ਤੇ, ਜਿੱਥੇ ਵੀ ਹੋ ਸਕਿਆ ਬਾਈ ਜੀ ਸ਼ੇਅਰ ਕਰਿਓ ਸਾਰਿਆਂ ਨੂੰ, ਸੱਜਣ ਮਿੱਤਰ ਪਿਆਰਿਆਂ ਨੂੰ ਸਾਰਿਆਂ ਨੂੰ ਬਾਈ। ਆਪਣੇ ਕੰਮ ਪ੍ਰਤੀ ਅਸੀਂ ਆਪਣੇ ਕੰਮ ਦਾ ਵਲੌਗ ਬਣਾਉਂਦੇ ਬਾਈ ਡੇਲੀ। ਆਜੋ ਫਿਰ ਹੁਣ ਆਪਾਂ ਚੱਲਦੇ ਆਪਣੇ ਕੰਮ ਤੇ। ਬਰਸਾਤ ਦਾ ਮੌਸਮ ਚੱਲਦਾ ਜੀ, ਰੋਜ਼ ਸਵੇਰੇ ਸਵੇਰੇ ਮੀਂਹ ਪੈ ਜਾਂਦਾ ਹੈ, ਠੰਡਾ ਹੋ ਜਾਂਦਾ ਵਧੀਆ। ਰੋਡ ਦਾ ਹਾਲ ਤਾਂ ਐਂ ਹੈ ਜਿਵੇਂ ਪਿੰਡਾਂ ਵਾਲੀ ਰੋਡ ਹੁੰਦੀ ਨਾ ਬਾਈ, ਕੋਈ ਪੀਹੀ ਜਾਂਦੀ ਹੁੰਦੀ ਹੈ, ਉਹ ਉਹ ਤੋਂ ਹੀ ਬੁਰਾ ਹਾਲ ਹੋਇਆ ਵਾ ਰੋਡ ਦਾ, ਐਡੇ ਬੜੇ ਬੜੇ ਖੱਡੇ ਪਏ ਹੋਏ ਬਾਈ। ਸਵਾਗਤ ਹੈ ਜੀ ਫੇਰ ਤੋਂ ਤੁਹਾਡਾ ਅੱਜ ਦੇ ਵਲੌਗ 'ਚ ਇੱਕ ਵਾਰ ਫੇਰ ਤੋਂ ਬਣਾਵਾਂਗੇ ਵਲੌਗ। ਅੱਜ ਕੱਲ ਅੱਜ ਆਪਣੇ ਫੇਰ ਕਸਟਮਰਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ, ਤੁਹਾਡੀ ਵੀ ਗੱਲਾਂ ਬਾਤਾਂ ਕਰਾਵਾਂਗੇ। ਵਲੌਗ ਦੇ ਐਂਡ ਤੱਕ ਜ਼ਰੂਰ ਬਣੇ ਰਹੋ ਜੀ। ਹਾਂਜੀ, ਕੀ ਹਾਲ ਹੈ ਜੱਗੇ?
ਹਾਂਜੀ, ਠੀਕ ਹੈ ਜੀ, ਠੀਕ ਹੈ, ਤੁਸੀਂ ਦੱਸੋ?
ਠੀਕ ਠਾਕ ਕਰਤੀ ਮੁੱਛਾਂ ਸੈੱਟ?
ਹਾਂ ਜੀ ਹਾਂ, ਠੀਕ ਠੀਕ। ਹਾਂ ਬਾਈ, ਮੁੱਛਾਂ ਦਾ ਤਾਂ ਕੋਈ ਤੋੜ ਨਹੀਂ ਤੇਰੇ ਕੋਲ।
ਘੈਂਟ ਹੋ ਗਈਆਂ ਨਾ, ਮੁੱਛਾਂ ਵਧੀਆ ਹੋ ਗਈਆਂ ਹੁਣ ਤਾਂ, ਘੈਂਟ ਲੱਗਦੀਆਂ ਨਾਲੇ।
ਹੋਰ ਐ ਇੱਕ ਨੰਬਰ ਗੱਲ ਆ।
ਕਰਾਈਆਂ ਵੀ ਕਾਫੀ ਟਾਈਮ ਬਾਅਦ ਹੈ, ਟਾਈਮ ਨਹੀਂ ਲੱਗ ਰਿਹਾ, ਮੁੰਡਾ ਬਿਜ਼ੀ ਹੋਇਆ ਹੋਇਆ ਥੋੜਾ ਜਿਹਾ।
ਹਾਂ, ਨਾਲੇ ਉਹ ਵੀ ਗਰਮੀ ਦੀ ਨਾ ਫਿਰ ਥੋੜਾ ਜਿਹਾ ਤੰਗ ਕਰਦੀਆਂ, ਤਾਂ ਕਰਕੇ।
ਚੱਲ ਠੀਕ ਹੈ, ਵਧੀਆ ਲੱਗ ਰਿਹਾ। ਵੇਟ ਬਹੁਤ ਘਟਾ ਲਿਆ, ਘਟ ਗਿਆ ਹੁਣ ਤਾਂ, ਫਿੱਟ ਹੋ ਗਿਆ।
ਫੇਰ ਹਾਂ ਬਾਈ, ਜਿੰਮ ਜਾਈਦਾ, ਮਿਹਨਤ ਕਰੀਦੀ ਹੁਣ।
ਹਾਂ ਨਾ ਠੀਕ ਹੈ, ਸਾਡੀ ਵੀ ਡੇਲੀ ਰੂਟੀਨ ਹੈ, ਚੱਲਦੀ ਰਹਿੰਦੀ ਜਿੰਮ।
ਹਾਂ, ਬਿਲਕੁਲ, ਜ਼ਰੂਰੀ ਹੈ, ਜ਼ਰੂਰੀ ਹੈ।
ਜਿੰਮ ਜ਼ਰੂਰੀ ਹੈ।
ਜੇ ਸਿਹਤ ਤੁਸੀਂ ਬਣਾਉਣੀ ਆਪਣੀ ਤਾਂ ਜਿੰਮ ਦਾ ਜਾਣਾ ਪੈਣਾ।
ਹਾਂ, ਇੱਕ ਸਵੇਰੇ ਹਾਂ ਹਾਂ ਸਵੇਰੇ ਇੱਕ ਸਵੇਰੇ ਇੱਕ ਐਕਟੀਵਿਟੀ ਹੋ ਜਾਂਦੀ ਨਾਲੇ, ਵਧੀਆ ਆ, ਘੈਂਟ।
ਹੁਣ ਹੋਰ ਵਰਕਆਊਟ ਰਿਹਾ ਨਹੀਂ ਕੋਈ ਜਿੰਮ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹੋਰ ਵਧੀਆ?
ਬਹੁਤ ਵਧੀਆ, ਬਹੁਤ ਵਧੀਆ।
ਜਿੰਮੀ ਬਾਈ ਮਿਲਿਆ?
ਜਿੰਮ ਹੀ ਬਾਈ ਮਿਲਦਾ ਰਹਿੰਦਾ।
ਚੱਲ ਠੀਕ ਹੈ, ਆਉਂਗਾ ਜਿੰਮੀ ਨਾਲ ਗੱਲ ਕਰਾਂਗੇ ਫਿਰ।
ਹਾਂ ਜੀ ਹਾਂ, ਬਿਲਕੁਲ ਬਿਲਕੁਲ।
ਠੀਕ ਹੈ ਜੀ, ਮੈਂ ਓਕੇ।
ਠੀਕ ਹੈ ਬਾਈ, ਠੀਕ ਹੈ।
ਚੱਲ ਠੀਕ ਹੈ ਫਿਰ, ਹੋ ਗਿਆ ਸ਼ੁਰੂ। ਦੱਸ ਕੋਈ ਗੱਲਬਾਤ ਹੁਣ। ਜਦ ਤੱਕ ਕਹਿੰਦਾ ਮੈਨੂੰ ਮੈਨੂੰ ਵੀ ਲੈ ਵਲੌਗ ਦੇ ਵਿੱਚ।
ਮੁੱਛਾਂ ਸੈੱਟ ਕਰ ਦੇਣੀ ਆ। ਗੱਲ ਤਾਂ ਸੁਣਾ ਕੋਈ। ਵਲੌਗ ਦੇ ਵਿੱਚ ਬੈਠੇ ਆ ਸਾਹਮਣੇ ਵਾਲੇ ਮਹਾਨ ਬੰਦਾ ਇਮਾਨਦਾਰ, ਕਿਆ ਕਹਾਂ ਤੈਨੂੰ ਮੈਂ।
ਬਾਈ ਆਓ ਸਾਰੇ ਅਜੇ ਕੋਲ ਲਾਂਡਰਾ, ਠੀਕ ਹੈ, ਮੁੱਛਾਂ ਵਾਲੇ ਬਾਈ।
ਓ ਯਾਰ ਕਿਆ ਬਾਤ ਹੈ ਬਾਈ। ਆਹ ਗੱਲ ਜ਼ਰੂਰ ਸੁਣਿਆ ਕਰੋ ਤੁਸੀਂ ਹਰੇਕ ਕਸਟਮਰ ਤੇ ਨਾ, ਆਹ ਗੱਲ ਆਹ ਗੱਲ ਜ਼ਰੂਰ ਸੁਣਨੀ ਹੈ ਵੀ ਜਦ ਬੰਦਾ ਐਂ ਕਹਿੰਦਾ ਇਹ ਵੀ
ਹਾਂ, ਬੰਦਾ ਘੈਂਟ ਹੈ ਬਾਈ, ਬਹੁਤ ਸਾਲ ਹੋ ਗਏ ਸਾਨੂੰ ਆਂਦੇ ਹੋਏ। ਆ ਹੁਣ ਬਾਈ ਆ ਪੇਸਟਿੰਗ ਲਾ ਕੇ ਹਟੇ ਆ, ਧੋਈ ਆ ਹਲੇ। ਹੁਣ ਬਾਈ ਨੈਕਸਟ ਹੁਣ ਪਾਊਗਾ ਮੁੱਛਾਂ ਦਾ ਰਿਜ਼ਲਟ।
ਠੀਕ ਹੈ, ਮੁੱਛਾਂ ਦਾ ਰਿਜ਼ਲਟ ਪਾਉਂਗਾ ਬਾਈ ਕੀ, ਮੁੱਛਾਂ ਸੈੱਟ ਕਰਕੇ ਪਾਵਾਂਗੇ, ਕਹਿਣਾ ਤਾਂ ਬਾਬਾ ਏ।
ਹਾਂ ਜੀ ਹਾਂ।
ਹੋਰ ਬਾਈ ਜੀ ਠੀਕ ਠਾਕ?
ਵਧੀਆ ਜੀ ਵਧੀਆ ਭਾਜੀ।
ਚਲੋ ਇੰਨੀ ਗੱਲਾਂ ਹੋਏ ਕਰਦੀਆਂ। ਹੁਣ ਦੱਸ ਕੇ ਆਇਆ ਤੂੰ, ਤੂੰ ਦੱਸ ਦੇਗਾ ਮੈਂ ਸ਼ੀਸ਼ੇ ਦਾ ਕੰਮ ਕਰਦਾ ਜੀ, ਦੇਖ ਮੇਰੀ ਸੁਹਾਣੇ ਦੁਕਾਨ ਹੈ।
ਹਾਂ ਬਾਈ, ਸੋਹਾਣੇ ਦੁਕਾਨ ਹੈ ਮੇਰੀ ਸ਼ੀਸ਼ੇ ਕੀ, ਸੋਢੀ ਗਲਾਸ ਹਾਊਸ ਬਾਈ।
ਹਾਂ
ਜਿਹਨੇ ਸ਼ੀਸ਼ੇ ਲਵਾਣੇ ਹੋਵੇ ਆ ਜਿਓ,
ਹਾਂ, ਨੰਬਰ ਤੇਰਾ ਡਿਸਪਲੇ ਕਰਦਾ ਵਿੱਚ।
ਡਿਸਪਲੇ ਕਰ ਦੋ ਬਾਈ, ਕੋਈ ਚੱਕਰ ਨਹੀਂ।
ਠੀਕ ਹੈ ਠੀਕ ਹੈ। ਨਾ ਬੰਦਾ ਘੈਂਟ ਹੈ ਵੀ, ਦਾੜੀ ਵਾਲ ਦੇ ਲਾ ਕਿੱਡੇ ਕਿੱਡੇ ਰੱਖੀ ਫਿਰਦਾ। ਜਿਹੜੀ ਇਹ ਕਟਿੰਗ ਕਰਾਉਂਦਾ ਨਾ ਇਹ, ਇਹਦਾ ਪਤਾ ਬਾਹਰ ਤੇ ਬੰਦਾ ਆਉਂਦਾ ਸਪੈਸ਼ਲ ਕਰਨ ਵਾਸਤੇ ਇਹਦੀ ਕਟਿੰਗ।
ਹਾਲੇ ਕਰਾਈ ਨਹੀਂ ਹੈ ਕਟਿੰਗ ਦਾ।
ਚੱਲ ਠੀਕ। ਹੁਣ ਹੈਗਾ ਸ਼ਾਮ ਦਾ ਸਮਾਂ ਤੇ ਅਸੀਂ ਇੱਕ ਦੋ ਕਸਟਮਰ ਨਾਲ ਗੱਲ ਕਰਦੇ ਹਾਂ ਤੇ ਮੁੱਛਾਂ ਸੈੱਟ ਕਰਦੇ ਬਾਈ ਇਹਨਾਂ ਦੀਆਂ। ਕਰਦੇ ਮੁੱਛਾਂ ਸੈੱਟ, ਟਾਈਮ ਬਹੁਤ ਹੋ ਗਿਆ ਨਾ ਤੇ ਸੈੱਟ ਮੁੱਛਾਂ ਚਲੋ ਬਾਈ ਦੀਆਂ, ਤੇ ਮੁੱਛਾਂ ਸੈੱਟ ਕਰਕੇ ਤੁਹਾਨੂੰ ਦਿਖਾਉਂਦੇ ਬਾਈ ਦੀ ਮੁੱਛਾਂ ਕਿੱਦਾਂ ਲੱਗੀਆਂ ਬਾਈ ਨੂੰ।
ਹਾਂ ਬਾਈ, ਵਧੀਆ ਬੰਦ ਹੋ ਵੀਰੇ। ਹਾਂਜੀ, ਬਹੁਤ ਹੋ ਗਿਆ ਵੀਰੇ।
ਵਧੀਆ ਹੋ ਗਈਆਂ।
ਵਧੀਆ ਵੀ, ਟਾਈਮ ਹੋ ਗਿਆ ਬਹੁਤ।
ਹਾਂ, ਬੜੇ ਦਿਨਾਂ ਬਾਅਦ ਆਇਆ ਤੂੰ ਵੀ ਅੱਜ।
ਬਹੁਤ ਟਾਈਮ ਬਾਅਦ ਵੀਰੇ, ਬਹੁਤ।
ਹਾਂ ਕਿ ਨਾ ਨਾ ਠੀਕ ਹੈ, ਆਉਣਾ ਚਾਹੀਦਾ।
ਹੁਣ ਆਏ ਕਰਾਂਗੇ ਵੀਰ ਆਪਾਂ।
ਮੁੱਛਾਂ ਜੇ ਸੈੱਟ ਰੱਖਣੀਆਂ ਫਿਰ ਤਾਂ ਆਉਣਾ ਪੈਣਾ ਦੇਖ ਦੁਕਾਨ ਤੇ, ਵਧੀਆ ਲੱਗਦੀਆਂ।
ਹਾਂ ਵੀਰ, ਹਾਂ।
ਥੋੜ੍ਹੀਆਂ ਫੇਰ ਬੜੀਆਂ ਕਰਨੀਆਂ, ਮੁੱਛਾਂ ਛੋਟੀਆਂ ਹੋ ਗਈਆਂ ਹੁਣ।
ਕੋਈ ਨੀ, ਕੋਈ ਨੀ।
ਹਾਂ, ਮੁੱਛਾਂ ਐਂ ਧਿਆਨ ਰੱਖਿਆ ਕਰੋ, ਮੁੱਛਾਂ ਦਾ ਧਿਆਨ ਰੱਖਿਆ ਕਰੋ, ਤੇਲ ਤੂਲ ਲਾ ਕੇ ਰੱਖਿਆ ਕਰੋ, ਸੈੱਟ ਰਹਿੰਦੀਆਂ ਫਿਰ। ਤੇ ਮਿਲਦੇ ਆ, ਓਕੇ।
ਓਕੇ ਵੀਰੇ।
ਇਹੋ ਜਿਹੇ ਬੰਦੇ ਚਾਹੀਦੇ ਸਾਨੂੰ ਦੇਖ ਐਡਵਾਂਸ। ਬਾਈ ਨੂੰ ਇੱਕ ਵਾਰ ਕਿਹਾ, ਕਹਿੰਦਾ ਵੀ Ajay Singh desi Vlog, ਜਦੇ ਚੱਕ ਕੇ ਦੋ ਤਿੰਨ ਫੋਨਾਂ ਵਾ ਸਬਸਕ੍ਰਾਈਬ ਕਰਤੇ ਆ। ਕਿਉਂ ਬਾਈ? ਬਾਈ ਦੇ ਨਾਲ ਆਇਆ ਵੀਰੇ, ਕਹਿੰਦਾ ਹਾਂ ਸੰਗ ਦਾ ਮੁੰਡਾ ਥੋੜਾ ਜਿਹਾ, ਕੋਈ ਗੱਲ ਨਹੀਂ।
ਸੰਗਦਾ ਹੈ।
ਮੁੱਛਾਂ ਚਕਾਤੀਆਂ, ਕਹਿੰਦਾ ਹੁਣ ਕਹਿੰਦਾ ਵਲੌਗ ਦੇ ਵਿੱਚ ਨਾ ਲਿਓ, ਕਹਿੰਦਾ ਜਦ ਦਵਾ ਦੀਵਾਰ ਤੇ ਵਧਾਵਾਂਗੇ, ਕਹਿੰਦਾ ਫੇਰ ਆਵਾਂਗੇ, ਕਹਿੰਦਾ ਤੇ ਮੁੱਛਾਂ ਸੈੱਟ ਕਰਾਵਾਂਗੇ ਤੁਹਾਡੇ ਕੋਲ ਆ ਕੇ। ਕਿਉਂ ਬਾਈ, ਠੀਕ ਨਹੀਂ?
ਸਹੀ ਹੈ।
ਚੱਲ ਬਾਈ ਦੀਆਂ ਕਰ ਦਿੰਦੇ, ਬਾਈ ਦੀਆਂ ਤਾਂ ਹੈਗੀਆਂ ਲੈ ਸੋਹਣੀਆਂ। ਤੂੰ ਆਪ ਦੱਸ ਹੁਣ ਮੁੱਛਾਂ ਬਾਰੇ ਤਾਂ ਠੀਕ ਹੋ ਗਈਆਂ?
ਮੁੱਛਾਂ ਸਿਰਾ ਕਰਾਤਾ ਬਈ ਯਾਰ, ਘੈਂਟ ਹੈ।
ਮੁੱਛਾਂ ਘੈਂਟ ਹੋ ਗਈਆਂ ਨਾ, ਮੁੱਛਾਂ ਵਧੀਆ ਹੋ ਗਈਆਂ ਮੁੰਡੇ ਦੀਆਂ, ਖੁਸ਼ ਹੈ ਹੁਣ? ਵਧੀਆ ਹੋਣਾ ਚਾਹੀਦਾ ਇਹ ਕੰਮ। ਮੁੱਛਾਂ ਦਾ ਆਪਾਂ ਤੈਨੂੰ ਪਤਾ ਐਂਡ ਕਰ ਦਿੰਦੇ ਆ।
ਇੰਨੀ ਦੂਰ ਦੇ ਐਵੇਂ ਥੋੜੀ ਆਉਂਦੇ ਆ।
ਹਾਂ ਸਹੀ ਗੱਲ, ਇੰਨੀ ਦੂਰ ਦਾ ਫਾਇਦਾ ਵੀ ਹੋਣਾ ਚਾਹੀਦਾ ਕੋਈ। ਲਿਆ ਆ ਥਾਰ, ਤੂੰ ਵੀ ਦਬਿਆ ਨਹੀਂ ਹੈਗਾ ਫਿਰ। ਹੈਂ, ਵਧੀਆ ਚੱਲਦੀ ਹੈ।
ਐਨ ਵਧੀਆ ਚੱਲਦੀ ਹੈ।
ਸਾਲ ਹੋ ਗਿਆ ਤੈਨੂੰ ਲੈ ਕੇ ਆਏ ਨੂੰ।
ਹਾਂ, ਇੱਕ ਸਾਲ ਹੋ ਗਿਆ।
ਚੱਲ ਠੀਕ ਹੈ, ਵਧੀਆ ਹੈ। ਹੋਰ ਫਿਰ ਜਾ ਰਿਹਾ ਜਿੰਮ?
ਆ ਇੰਜਰੀ ਕਰਾਈ ਫਿਰਦਾ ਉਹਦਾ। ਠੀਕ ਹੈ, ਤੂੰ ਵੀ ਮੈਂ ਕਹਿੰਦਾ ਕਾਫੀ ਦਿਨ ਬਾਅਦ ਆਇਆ।
हाँ जी, थोड़े दिन बाद आया।
ਹੂੰ ਤੇਲ ਤੂਲ ਬਸ ਇਹਨਾਂ ਨੂੰ ਕਿਆ ਲਾਉਣਾ। ਠੀਕ ਹੈ ਜੀ, ਐਡੇ ਐਡੇ ਦਾ ਹੋਈ ਜਾਵੇ ਮੁੱਛ ਹੈ ਥੋੜੀ ਬੋਲੀ, ਤੇਰੇ ਵਾਲ ਹਲਕੇ ਆ। ਹਾਂ, ਇਦਾਂ ਦੀਆਂ ਬਣ ਗਈ ਗੱਲ ਹੁਣ
ਐਨ ਸੈੱਟ ਐਨ ਸੈੱਟ ਆ ਗਿਆ।
ਹੈ। ਹਾਂ, ਵਧੀਆ ਹੋ ਗਈਆਂ ਨਾ, ਕਾਫੀ ਟਾਈਮ ਬਾਅਦ ਸੈੱਟ ਕਰਾਈਆਂ ਨਾ, ਹੁਣ ਜਾ ਕੇ ਘੈਂਟ ਬਣ ਗਈਆਂ। ਮੁੱਛਾਂ ਦੀ ਲਾਂਚ ਵੀ ਬਹੁਤ ਸੋਹਣੀ ਹੋ ਗਈ।
ਹਾਂਜੀ ਹਾਂ,
ਹੁਣ ਰੈਗੂਲਰ ਸੈੱਟ ਕਰਾਈ ਜਾਇਆ ਕਰ ਇਹਨਾਂ ਨੂੰ, ਫਿਰ ਸੈੱਟ ਰਹਿੰਦੀਆਂ ਇਹ।
ਜ਼ਿਆਦਾ ਖਰਾਬ ਹੋ ਗਈ।
ਹਾਂ, ਪਹਿਲਾਂ ਇੱਕ ਵਾਰ ਬਾਈ ਉਹਨਾਂ ਨਾਲ ਗੱਲਾਂ ਕਰਦੇ ਆ ਕਹਾਣਾ, ਬਾਈ ਉਹਨੇ ਆਏ ਬਾਈ ਦੂਰ ਤੇ। ਹੋਰ ਠੀਕ ਠਾਕ ਮਨੀ? ਪਰ ਦਾੜੀ ਦੂੜੀ ਰੱਖੀ ਫਿਰਦਾ ਬਹੁਤ ਬੜੀ, ਕਹਿੰਦਾ ਮੁੰਡਾ ਬਹੁਤ ਟਾਈਮ ਬਾਅਦ ਆਇਆ ਅੱਜ।
ਹੁਣ ਲੁੱਕ ਚੇਂਜ ਹੋ ਗਈ ਬਸ,
ਨਾ ਹੁਣ ਚੇਂਜ ਕਰ ਦੇਣੀ ਆਪਾਂ ਨੇ।
ਪਛਾਣ ਨਹੀਂ ਆਣਾ ਹੈ।
ਹਾਂ, ਸਰਪੰਚ ਸਾਹਿਬ ਇਹ ਸਰਪੰਚ ਕਹਾਂਦੇ ਬਾਈ ਮਣੀ ਸਰਪੰਚ। ਚੱਲ ਰਿਹਾ ਕੰਮ ਵਧੀਆ, ਵਧੀਆ ਚੱਲੀ ਜਾਂਦਾ। ਚੱਲ ਠੀਕ ਹੈ। ਵੇਚੀ ਯਾਰੇ ਪਲਾਟ ਪਲੂਟ?
ਹਾਂ, ਹੁਣ ਤਾਂ ਜ਼ਮੀਨਾਂ ਵੇਚ ਰਹੇ ਹਾਂ, ਪਲਾਟਾਂ 'ਚ ਵਿਕਣੇ ਹੈ।
ਹੁਣ ਤਾਂ ਜ਼ਮੀਨਾਂ ਵੇਚ ਰਹੇ ਬਾਈ, ਰੇਟ ਬਹੁਤ ਹੋ ਗਿਆ ਨਾ ਆਪਣੇ, ਬਹੁਤ ਰੇਟ ਹੋ ਗਿਆ ਹਨਾ।
ਆਰ ਜ਼ੋਨ 'ਚ ਪੈ ਗਈ ਨਾ ਹੁਣ।
ਆਰ ਜ਼ੋਨ ਚ ਆ ਗਈ ਹੁਣ। ਠੀਕ ਹੈ, ਕਿਆ ਰੇਟ ਹੋ ਗਿਆ ਹੁਣ ਕਿੱਲੇ ਦਾ?
ਹੋ ਗਏ ਦਸ ਕਰੋੜ।
ਦਸ ਕਰੋੜ ਦਾ ਕਿੱਲਾ। ਏਅਰਪੋਰਟ ਨੂੰ, ਏਅਰਪੋਰਟ ਤਾਂ ਨਹੀਂ ਹੈਗੀ ਆਪਣੀ ਨਾ ਜ਼ਮੀਨ, ਕਿੱਧਰ ਹੈ?
ਨਗਾਰੀ ਇੱਕ ਸੌ ਦੋ ਦੋ।
ਨਗਾਰੀ ਇੱਕ ਸੌ ਦੋ ਸੈਕਟਰ। ਕਿਆ ਬਾਤ ਹੈ। ਠੀਕ ਹੈ, ਠੀਕ ਹੈ, ਵਧੀਆ ਬਾਈ, ਖਿੱਚੀ ਰੱਖੋ ਕੰਮ ਨੂੰ। ਇੱਧਰ ਅਸੀਂ ਖਿੱਚੀ ਰੱਖਾਂਗੇ ਕੰਮ ਨੂੰ ਬਾਈ ਤੁਹਾਡਾ, ਨਾਲੇ ਵਲੌਗਿੰਗ ਦੇ ਵਿੱਚ ਪਾਵਾਂਗੇ ਤੁਹਾਡੀ ਕਰਕੇ ਵਲੌਗ ਨੂੰ ਐਡਿਟ ਬਾਈ ਨੂੰ ਸਪੈਸ਼ਲ ਬਾਈ ਇਹਨਾਂ ਦਾ ਮੈਂਸ਼ਨ ਕਰਾਂਗੇ, ਮਨੀ ਸਰਪੰਚ ਨਗਾਰੀ ਤੋਂ ਬਾਈ ਉਹਨੇ। ਇਹ ਜ਼ਮੀਨਾਂ ਦਾ ਸੌਦਾ ਕਰਾਉਂਦੇ ਆ ਬਾਈ, ਜਿੰਨੀਆਂ ਵੀ ਹੋ ਸਕੇ ਇੱਧਰ ਨਾਗ ਸਰੇਟੇ ਰੋਡ ਤੇ ਵਧੀਆ ਬੰਦੇ ਆ ਘੈਂਟ। ਠੀਕ ਹੈ ਮਨੀ, ਮਿਲਦੇ ਆ। ਲੋ ਜੀ, ਮਨੀ ਨਾਲ ਕਰਦੇ ਆ ਕੰਟੀਨਿਊ ਬਾਤ ਫੇਰ ਦੁਬਾਰ ਤੇ। ਹੁਣ ਕਰਤੀਆਂ ਮੁੱਛਾਂ ਸੈੱਟ ਮੁੰਡੇ ਦੀਆਂ। ਲੋ ਪਛਾਣ ਲਓ, ਉਹੀ ਆ ਮੁੰਡਾ ਜਿਹੜਾ ਪਹਿਲਾਂ ਆਇਆ ਸੀਗਾ ਇਹ। ਲੈ ਚੇਂਜ ਕਰਤਾ ਮੁੰਡਾ, ਹੋ ਗਿਆ ਮਨੀ ਸੈੱਟ ਹੈ।
ਬਦਲਦੀ ਲੁੱਕ ਪੂਰੀ। ਐਨ ਵਧੀਆ ਬਾਈ।
ਹਾਂ, ਆ ਜਲਦੀ ਕਰਾਇਆ ਕਰ ਥੋੜਾ, ਲੇਟ ਇਸ ਵਾਰ ਤੇ ਲੇਟ ਹੋ ਗਿਆ ਥੋੜਾ ਜਿਹਾ।
ਨਾ ਹੀ ਨਹੀਂ ਹੋਇਆ ਬਾਈ।
ਚੱਲ ਕੋਈ ਗੱਲ ਨਹੀਂ, ਫੇਰ ਸਹੀ, ਅਗਲੀ ਵਾਰ ਫੇਰ ਸਹੀ। ਹੋਰ ਗੱਲਬਾਤ ਵਧੀਆ, ਚੜ੍ਹਦੀ ਕਲਾ।
ਮੈਂ ਤੁਸੀਂ ਸੁਣਾਓ ਵਧੀਆ। ਹੂੰ ਜਿੰਮ ਲਗਾਇਆ ਹੁਣ ਬਸ।
ਜਿੰਮ ਸ਼ੁਰੂ ਕਰਨੀ ਹੈ ਫਿਰ?
ਪੇਟ ਵੱਧ ਰਿਹਾ।
ਹਾਂ, ਜ਼ਰੂਰੀ ਹੈ ਵੀ।
ਹੂੰ
ਚਲੋ ਬਾਈ, ਮਨੀ ਦੀ ਮੁੱਛਾਂ ਸੈੱਟ ਕਰਤੀਆਂ। ਮਨੀ ਕਹਿੰਦਾ ਲੱਗਣਾ ਹੁਣ ਜਿੰਮ ਅਸੀਂ।
ਪਹਿਲਵਾਨੀ ਕਰਨ ਲੱਗ ਜਾਣਾ।
ਹਾਂ, ਭਲਵਾਨੀ ਕਰਨ ਲੱਗ ਜਣੀ ਮਨੀ ਕਹਿੰਦਾ।
ਆਈ ਪਹਿਲਵਾਨੀ ਘੱਟ ਕਰਦੇ
ਨਾ ਵਾਲ ਛੋਟੇ ਸੋਹਣੇ ਲੱਗਦੇ ਆ।
ਹਨਾ।
ਹੂੰ ਮੈਂ ਵੀ ਤਾਂ ਹੀ ਛੋਟੇ ਰੱਖੇ ਵਾਲ, ਵਧੀਆ ਲੱਗਦੇ ਆ।
ਮੈਂ ਇਹ ਤਾਂ ਕਿਹਾ ਮੈਂ ਬਾਈ ਵਰਗੇ ਕਰ।
ਛੋਟੇ ਵਾਲ ਸੋਹਣੇ ਲੱਗਦੇ ਆ। ਚੱਲ ਫਿਰ ਅੱਜ ਦਾ ਆਪਾਂ ਵਲੌਗ ਵੀ ਸਮਾਪਤ ਕਰਦੇ ਆ ਮਨੀ ਦੇ ਨਾਲੇ। ਕਿਉਂ ਮਨੀ, ਠੀਕ ਹੈ? ਤੇ ਵੀਡੀਓ ਨੂੰ ਸ਼ੇਅਰ ਕਰਿਓ ਬਾਈ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਬਾਈ ਜਰੂਰ।
ਲਾਈਕ, ਸਬਸਕ੍ਰਾਈਬ।
ਓਕੇ ਬਾਈ।